ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਤਾਂ ਤੁਹਾਡੇ ਨਾਲ। ਤਾਂ ਹਰਮੰਦਰ ਸਾਹਿਬ ਦੇ ਵਿੱਚ ਬੀਤੇ ਦਿਨ ਜੋ ਘਟਨਾ ਹੋਈ ਸੀ, ਲੜਕੀ ਅਰਚਨਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ, ਜਿੱਥੇ ਉਸ ਨੇ ਯੋਗਾ ਕੀਤਾ ਸੀਗਾ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬੈਠ ਕੇ, ਔਰ ਉਸ ਤੋਂ ਬਾਅਦ ਮਸਲਾ ਭਖ ਗਿਆ ਔਰ ਕਹਿ ਲਈਏ ਕਿ ਵਿਵਾਦ ਜਿਹੜਾ ਲਗਾਤਾਰ ਵੱਧਦਾ ਗਿਆ, ਔਰ ਐਸਜੀਪੀਸੀ ਨੇ ਵੀ ਇਸ ਗੱਲ ਨੂੰ ਲੈ ਕੇ ਨਿਰਾਸ਼ਾ ਪ੍ਰਗਟਾਈ, ਕਿਉਂਕਿ ਜਦੋਂ ਆਲਰੇਡੀ ਪਹਿਲਾਂ ਹੀ ਫੋਟੋਗ੍ਰਾਫੀ ਬੰਦ ਕੀਤੀ ਹੋਈ ਹੈ ਤੇ ਇਸ ਤਰ੍ਹਾਂ ਕਿਉਂ ਕੀਤਾ ਗਿਆ। ਇਸ ਤਰ੍ਹਾਂ ਦੀਆਂ ਰੀਲਾਂ ਰੂਲਾਂ ਵੀ ਲੋਕੀ ਬਣਾਉਂਦੇ ਸੀਗੇ, ਉਹਨਾਂ ਤੇ ਵੀ ਸਖਤ ਮਨਾਹੀ ਕੀਤੀ ਗਈ ਸੀ ਕਿ ਉਸ ਲੜਕੀ ਨੂੰ ਇਸ ਬਾਰੇ ਨਹੀਂ ਪਤਾ ਸੀਗਾ। ਸੋ ਉਹ ਗੱਲਾਂ ਵਧਦੀਆਂ ਗਈਆਂ, ਪਰ ਐਸਜੀਪੀਸੀ ਬਹੁਤ ਹੀ ਜ਼ਿਆਦਾ ਹੁਣ ਸਖਤ ਹੋ ਚੁੱਕੀ ਹੈ। ਪਹਿਲਾਂ ਦੇ ਵੀ ਰੂਲ ਜੋ ਬਣਾਏ ਗਏ ਸੀਗੇ, ਹਾਲਾਂਕਿ ਉਹ ਹੁਣ ਥੋੜ੍ਹੇ ਹਾਈਲਾਈਟ ਕਰ ਦਿੱਤੇ ਗਏ ਨੇ। ਤਾਂ ਜੇਕਰ ਤੁਸੀਂ ਦੋਸਤੋ ਹਰਮੰਦਰ ਸਾਹਿਬ ਦਰਸ਼ਨ ਕਰਨ ਦੇ ਲਈ ਜਾਣਾ ਹੈ, ਮੱਥਾ ਟੇਕਣ ਜਾਣਾ, ਤਾਂ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜਾਓ, ਫਿਰ ਹੀ ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਇਹ ਕਿਹੜੇ ਰੂਲ ਨੇਗੇ ਜਿਹੜੇ ਬਣਾਏ ਗਏ ਨੇ, ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਜੇ ਤੁਸੀਂ ਉੱਥੇ ਜਾਣਾ ਹੈ, ਤਾਂ ਇਹ ਤੁਸੀਂ ਸੁਣ ਲਓ ਔਰ ਅੱਗੇ ਵੀ ਜ਼ਰੂਰ ਸਾਂਝਾ ਕਰ ਲਓ, ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ। ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਇਹ ਨਿਯਮ ਬਣੇ ਨੇ। ਹਰਮੰਦਰ ਸਾਹਿਬ ਦੇ ਪਾਵਨ ਅਸਥਾਨ ਦੇ ਅੰਦਰ ਬੀੜੀ, ਸਿਗਰਟ, ਤੰਬਾਕੂ ਜਾਂ ਹੋਰ ਨਸ਼ੀਲੇ ਪਦਾਰਥ, ਚਿਊਇੰਗਮ, ਸਨਗਲਾਸ ਅਤੇ ਫੋਟੋਗ੍ਰਾਫੀ ਦੀ ਮਨਾਹੀ ਹੈ। ਪਰਿਕਰਮਾ ਦੇ ਵਿੱਚ ਵੀ ਫੋਟੋਗ੍ਰਾਫੀ ਨਹੀਂ ਕੀਤੀ ਜਾ ਸਕਦੀ। ਫੋਟੋਗ੍ਰਾਫੀ ਦੀ ਇਜਾਜ਼ਤ ਸਿਰਫ ਕੋਰੀਡੋਰ ਅਤੇ ਪਲਾਜ਼ਾ ਵਿੱਚ ਹੈ। ਵਿਸ਼ੇਸ਼ ਕਾਰਨਾਂ ਕਰਕੇ ਹਰਮੰਦਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਲਈ ਸ਼੍ਰੋਮਣੀ ਕਮੇਟੀ ਦੇ ਚੇਅਰਮੈਨ, ਸਕੱਤਰ ਜਾਂ ਹਰਮੰਦਰ ਸਾਹਿਬ ਦੇ ਮੈਨੇਜਰ ਤੋਂ ਇਜਾਜ਼ਤ ਲਈ ਜਾ ਸਕਦੀ ਹੈ। ਪਵਿੱਤਰ ਝੀਲ ਦੇ ਵਿੱਚ ਡੁਬਕੀ ਲਗਾ ਸਕਦੇ ਹੋ, ਪਰ ਸਾਬਣ ਜਾਂ ਸ਼ੈਂਪੂ ਦੀ ਵਰਤੋਂ ਨਹੀਂ ਕਰ ਸਕਦੇ। ਇਸ ਦੇ ਵਿੱਚ ਤੈਰਾਕੀ ਵੀ ਮਨਾਹੀ ਹੈ ਵੀ ਤੁਸੀਂ ਤੈਰਨਾ ਵੀ ਨਹੀਂ ਹੈਗਾ ਇਸ ਤਰ੍ਹਾਂ, ਤਾਂ ਸਿਰਫ ਇਸ਼ਨਾਨ ਕਰਨਾ ਇੱਕ ਸਹੀ ਤਰੀਕੇ ਦੇ ਨਾਲ, ਹੈ ਨਾ, ਪੂਰੀ ਮਰਿਆਦਾ ਦੇ ਨਾਲ। ਹਰਮੰਦਰ ਸਾਹਿਬ ਜਾਣ ਵਾਲੇ ਨੂੰ ਆਪਣਾ ਸਿਰ ਕਿਸੇ ਕੱਪੜੇ, ਰੁਮਾਲ, ਚੁੰਨੀ ਆਦਿ ਨਾਲ ਢੱਕਣਾ ਹੋਊਗਾ। ਜੇਕਰ ਕਿਸੇ ਕੋਲ ਕੱਪੜੇ ਨਹੀਂ ਤਾਂ ਦਰਬਾਰ ਸਾਹਿਬ 'ਚ ਸਹੂਲਤ ਉਪਲਬਧ ਹੈ, ਯਾਨੀ ਕਿ ਰੁਮਾਲਾ ਸਾਹਿਬ ਜੋ ਪਏ ਹੁੰਦੇ ਨੇ, ਤੁਸੀਂ ਉਹਦੇ ਨਾਲ ਆਪਣਾ ਸਿਰ ਢੱਕਣਾ ਗਾ, ਨੰਗੇ ਸਿਰ ਨਹੀਂ ਜਾਣਾ। ਤਾਂ ਸਾਰੇ ਸ਼ਰਧਾਲੂਆਂ ਨੂੰ ਆਪਣੀਆਂ ਜੁੱਤੀਆਂ ਉਤਾਰ ਕੇ ਜੋੜਾ ਘਰ ਵਿੱਚ ਰੱਖਣੀਆਂ ਪੈਣਗੀਆਂ। ਇਸ ਤੋਂ ਬਾਅਦ ਪੈਰ ਧੋ ਕੇ ਹੀ ਹਰਮੰਦਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਾ ਹੋਊਗਾ। ਹਰੇਕ ਪ੍ਰਵੇਸ਼ ਦੁਆਰ ਤੇ ਜੁੱਤੀਆਂ ਆਪਣੇ ਸਮਾਨ ਲਈ ਮੁਫਤ ਸਟੋਰੇਜ ਹੈ। ਪਾਵਨ ਸਥਾਨ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਮੋਬਾਈਲ ਫੋਨ ਬੰਦ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਔਰ ਇਹ ਸਭ ਤੋਂ ਪਹਿਲਾਂ ਲਾਗੂ ਸੀ, ਪਰ ਯੋਗਾ ਵਿਵਾਦ ਤੋਂ ਬਾਅਦ ਇਸ ਨੂੰ ਫਿਰ ਹਾਈਲਾਈਟ ਕੀਤਾ ਗਿਆ। ਸ਼੍ਰੋਮਣੀ ਕਮੇਟੀ ਨੇ ਅਰਚਨਾ ਨੂੰ ਹਰਮੰਦਰ ਸਾਹਿਬ ਵਿੱਚ ਯੋਗਾ ਕਰਨ ਦਾ ਦੋਸ਼ੀ ਮੰਨਿਆ। ਅਰਚਨਾ ਨੇ ਇਸ ਦੀ ਫੋਟੋ ਸੋਸ਼ਲ ਮੀਡੀਆ ਤੇ ਪੋਸਟ ਕੀਤੀ ਸੀਗੀ, ਜਿਸ ਤੋਂ ਬਾਅਦ ਜਥੇਬੰਦੀ ਹਰਕਤ ਦੇ ਵਿੱਚ ਆਈ ਹੈ। ਤਾਂ ਇਹ ਗੱਲਾਂ ਤੁਸੀਂ ਧਿਆਨ ਦੇ ਵਿੱਚ ਰੱਖ ਲਓ ਜੇਕਰ ਤੁਸੀਂ ਦਰਸ਼ਨ ਕਰਨ ਦੇ ਲਈ ਜਾਣਾ। ਸੋ ਜੇਕਰ ਤੁਸੀਂ ਬਾਹਰੋਂ ਵੀ ਆਉਂਦੇ ਹੋ, ਵਿਦੇਸ਼ੀ ਹੋ, ਤੁਹਾਨੂੰ ਨਹੀਂ ਪਤਾ ਹਰਮੰਦਰ ਸਾਹਿਬ ਦੇ ਵਿੱਚ ਕਿਵੇਂ ਮੱਥਾ ਟੇਕੀਦਾ, ਤਾਂ ਇਹ ਗੱਲਾਂ ਜ਼ਰੂਰ ਧਿਆਨ ਦੇ ਵਿੱਚ ਰੱਖੋ। ਥੋੜ੍ਹੀ ਰਿਸਰਚ ਕਰ ਲਓ, ਇਤਿਹਾਸ ਬਾਰੇ ਪੜ੍ਹ ਲਓ ਤੁਸੀਂ ਕਿੱਥੇ ਜਾ ਰਹੇ ਹੋ। ਪਰ ਅਜਿਹਾ ਅਚਾਨਕ ਨਾ ਕਰੋ, ਫਿਰ ਬਾਅਦ ਦੇ ਵਿੱਚ ਇਹ ਗੱਲਾਂ ਹੋ ਜਾਂਦੀਆਂ ਨੇ ਕਿ ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ, ਫਿਰ ਉਸ ਤੋਂ ਬਾਅਦ ਵਿਵਾਦ ਵੱਧ ਜਾਂਦੇ ਨੇ। ਸੋ ਇਦੂੰ ਚੰਗਾ ਆਪਣਾ ਪਹਿਲਾਂ ਹੀ ਸਾਰੀਆਂ ਚੀਜ਼ਾਂ ਸੋਚ ਸਮਝ ਕੇ ਕਰੋ। ਤਾਂ ਹੁਣ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਲਓ, ਇਹਨਾਂ ਗੱਲਾਂ ਨੂੰ ਖਾਨੇ 'ਚ ਪਾ ਲਓ ਜੇ ਤੁਸੀਂ ਹਰਿਮੰਦਰ ਸਾਹਿਬ ਦੇ ਵਿੱਚ ਦਰਸ਼ਨ ਕਰਨ ਦੇ ਲਈ ਜਾਣਾ।